ਸਾਨੂੰ ਐਂ ਆ ਵੀ ਕੋਈ ਸਾਨੂੰ ਸਹਾਰਾ ਦੇਵੇ ਤਾਂ ਮੇਰੇ ਬੱਚੇ ਨੂੰ ਛੁੱਟੀ ਮਿਲੇ। ਹਰ ਇੱਕ ਭੈਣ ਭਾਈ ਦੀ ਮਿੰਨਤ ਕੀਤੀ, ਰਿਸ਼ਤੇਦਾਰਾਂ ਦੀ ਮਿੰਨਤ ਕੀਤੀ, ਸਭ ਹੱਥ ਖੜ੍ਹੇ ਕਰ ਗਏ। ਐਕਸੀਡੈਂਟ ਹੋਇਆ ਸੀ ਪਰ।
ਅੱਛਾ, ਪਿਛਲੇ ਸਾਲ?
ਪਿਛਲੇ ਸਾਲ।
2024 ਚ?
2024 ਚ।
ਅੱਛਾ।
ਤਾਂ ਇਹਦਾ ਸਿਰ ਦੀ ਖਲੋਪੜੀ ਚੱਕੀ ਗਈ ਸੀ।
ਅੱਛਾ।
ਹਾਂਜੀ।
ਤੇ ਫਿਰ ਕਿੱਥੇ ਦਾਖਲ ਰਿਹਾ ਫਿਰ, ਕਿਵੇਂ ਇਲਾਜ ਹੋਇਆ?
ਉਹਦਾ ਇਲਾਜ ਲੁਧਿਆਣੇ DMC ਚ ਲੈ ਗਏ ਸੀਗੇ ਫਿਰ।
ਮਤਲਬ ਹੁਣ ਤੁਸੀਂ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਹੁਣ ਮੈਂ ਵੀ ਕਿਤੇ ਦਿਹਾੜੀ ਵਗ ਗਈ, ਕਿਤੇ ਘਰਾਂ 'ਚ ਕੰਮ ਕਰਿਆ ਜੀ, ਬਸ ਐਂ ਆਪਦਾ ਗੁਜ਼ਾਰਾ ਕਰੀ ਜਾਂਦੇ ਸੀ।
ਹਸਪਤਾਲ ਦੇ ਬਿੱਲ ਕਿੰਨੇ ਕੁ ਰਹਿੰਦੇ ਆ ਮਾਤਾ ਦੇਣ ਵਾਲੇ?
ਬਿੱਲ ਤਾਂ ਸਾਨੂੰ ਹੁਣ ਐ ਮੈਨੂੰ ਨਹੀਂ ਨਾ ਪਤਾ ਹੈਗਾ, ਉਹਨਾਂ ਨੂੰ ਪਤਾ ਹੈਗਾ ਜਿਹੜੇ ਉੱਥੇ ਹੈਗੇ। ਹੁਣ ਮੈਨੂੰ ਤਾਂ ਰੋਜ਼ ਕਹਿੰਦੇ ਵੀ ਇੰਨੇ ਪੈਸੇ ਆ ਗਏ ਬਿੱਲ ਦੇ। ਹੁਣ ਬਿੱਲ ਦੇ ਪੈਸੇ ਹੁਣ ਅੱਜ ਵੀ ਸੁਬਾਹ ਦੱਸ ਕੇ ਹਟੇ ਸੀ, ਮੈਨੂੰ ਕਹਿੰਦੇ ਇੰਨੇ ਬਿੱਲ ਆ ਗਏ ਤੇ ਵੀ ਇੰਨੇ ਪੈਸੇ ਕਹਿੰਦੇ ਆ ਉਹ।
ਕਿੰਨੇ ਪੈਸੇ ਕਹਿੰਦੇ ਆ?
ਉਹ ਉਹਨਾਂ ਨੂੰ ਪੁੱਛ ਕੇ ਕਹਾਂਗੇ, 2 ਲੱਖ ਰੁਪਈਆ ਕਹਿੰਦੀ ਸੀ ਕੁੜੀ ਮੈਨੂੰ।
ਗੱਲ ਕੀ ਆ ਵੀ ਮੇਨ ਇਹਨਾਂ ਦਾ ਜਿਹੜਾ ਮਕਸਦ ਇਹ ਆ ਵੀ ਹਸਪਤਾਲ ਦੇ ਬਿੱਲ ਕਲੀਅਰ ਹੋ ਜਾਣ ਤੇ ਇਹਨਾਂ ਦਾ ਪੁੱਤ ਘਰੇ ਆ ਜੇ, ਹਨਾ, ਆਪਦੇ ਪਰਿਵਾਰ ਦੇ ਵਿੱਚ ਆਵੇ, ਠੀਕ ਹੋਵੇ ਤੇ ਇਸ ਪਰਿਵਾਰ ਦਾ ਦੁਬਾਰੇ ਆਸਰਾ ਬਣੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਓਕੇ ਪੰਜਾਬ ਟੀਵੀ ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਮੇਰੇ ਸੱਜੇ ਪਾਸੇ ਤੁਸੀਂ ਦੇਖ ਰਹੇ ਹੋ ਮਾਤਾ ਬੈਠੇ ਹੈਗੇ ਇੱਕ, ਹਨਾ। ਮਾਤਾ ਆਪਦਾ ਦਰਦ ਲੈ ਕੇ ਆਪਣੇ ਕੋਲ ਆਏ ਆ ਤੇ ਉਹ ਦਰਦ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ, ਹਨਾ। ਕੀ ਪੂਰੀ ਗੱਲਬਾਤ ਹੈਗੀ, ਆਓ ਮਾਤਾ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਾਤਾ ਤੁਸੀਂ ਕਹਿ ਰਹੇ ਸੀਗੇ, ਹੁਣ ਦੱਸੋ ਕੀ ਕਹਿੰਦੇ ਸੀ?
ਅਸੀਂ ਤਾਂ ਇਹ ਕਹਿ ਰਹੇ ਸੀਗੇ ਵੀ ਨਾ ਵੀ ਪਹਿਲਾਂ ਉਹਦੀ ਸਿਰ ਦੀ ਖਲੋਪੜੀ ਚੱਕੀ ਗਈ ਸੀਗੀ।
ਕਿਹਦੇ ਬਾਰੇ ਗੱਲ ਕਰ ਰਹੇ ਹੋ ਤੁਸੀਂ? ਆਪਣੇ ਬੇਟੇ ਬਾਰੇ ਗੱਲ ਕਰ
ਹਾਂ, ਆਪਦੇ ਬੇਟੇ ਬਾਰੇ ਗੱਲ ਕਰ ਰਹੇ ਹਾਂ। ਤੇ ਉਹਦੀ ਨਾ ਸਿਰ ਦੀ ਖਲੋਪੜੀ ਚੱਕੀ ਗਈ ਸੀਗੀ ਤੇ ਉਦੋਂ ਅਸੀਂ ਬਹੁਤ 8-7 ਲੱਖ ਰੁਪਈਆ ਲਾਤਾ। ਉਦੋਂ ਸਾਥੋਂ ਅਸੀਂ ਬਹੁਤ ਲੋਕਾਂ ਮੂਹਰੇ ਹੱਥ ਬੰਨ੍ਹੇ ਵੀ ਸਾਨੂੰ ਸਾਡੇ ਮੁੰਡੇ ਦਾ ਇਲਾਜ ਕਰਾਓ। ਤੇ ਹੁਣ ਮੈਂ ਆਪਦੇ ਬੇਟੇ ਦਾ ਉਹ ਇਲਾਜ ਕਰਾ ਕੇ ਤੁਰਨ ਫਿਰਨ ਲਾ ਲਿਆ ਸੀਗਾ। ਵੀ ਆਹ ਨਹੀਂ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਆਹ ਕਿਵੇਂ ਕਿਹੜੇ ਹਿਸਾਬ ਨਾਲ ਚੂਲਾ ਕਰੈਕ ਹੋਇਆ। ਹੁਣ ਵੀ ਅਸੀਂ ਹਰ ਇੱਕ ਭੈਣ ਭਾਈ ਦੀ ਮਿੰਨਤ ਕੀਤੀ, ਰਿਸ਼ਤੇਦਾਰਾਂ ਦੀ ਮਿੰਨਤ ਕੀਤੀ, ਸਭ ਹੱਥ ਖੜ੍ਹੇ ਕਰ ਗਏ। ਹੁਣ ਸਾਡੇ ਵੀ ਹੱਥ ਖੜ੍ਹੇ ਹੀ ਆ। ਹੁਣ ਉਹ ਹਸਪਤਾਲ ਦੇ ਵਿੱਚ ਆ। ਵੀ ਉਹਨੂੰ ਅਸੀਂ ਐਂ ਕਹਿੰਦੇ ਵੀ ਸਾਨੂੰ ਕੋਈ ਵੀ ਸਹਾਇਤਾ ਦੇਵੇ, ਵੀ ਅਸੀਂ ਆਪਦੀ ਛੁੱਟੀ ਦਾ ਹੱਲ ਅਸੀਂ ਹੋ ਜੂਗਾ ਅਸੀਂ ਹੁਣ।
ਕੋਈ ਨਹੀਂ ਮਾਤਾ, ਤੁਸੀਂ ਖੁੱਲ੍ਹ ਕੇ ਨਾ ਸਾਰੀ ਗੱਲ ਦੱਸੋ। ਮੁੰਡੇ ਦਾ ਨਾਂ ਕੀ ਹੈਗਾ?
ਅਮਨਦੀਪ ਸਿੰਘ।
ਅੱਛਾ, ਕੀ ਕੰਮ ਕੀ ਕਰਦਾ ਸੀ ਬੇਟਾ?
ਬੇਟਾ ਲਾਹਾ ਬੈੱਡ ਬਣਾਉਣ ਜਾਂਦੇ ਹੁੰਦੇ ਸੀਗੇ।
ਬੈੱਡ ਬਣਾਉਣ ਜਾਂਦੇ ਹੁੰਦੇ ਸੀ। ਕੀ ਹੋਇਆ ਬੇਟੇ ਨੂੰ, ਕੀ ਹੋਇਆ ਤੁਹਾਡੇ?
ਬੇਟੇ ਨੂੰ ਉਹਨੂੰ ਐਕਸੀਡੈਂਟ ਹੋਇਆ ਸੀ ਪਰ।
ਅੱਛਾ, ਪਿਛਲੇ ਸਾਲ?
ਪਿਛਲੇ ਸਾਲ।
2024 ਚ?
2024 ਚ।
ਅੱਛਾ।
ਉਹ ਕਹਿੰਦਾ ਕਿ ਵੀ ਮੈਂ ਘੰਟੇ ਤੀਕ ਆ ਜਾਂਦਾ, ਵੀ ਸਾਨੂੰ ਨਹੀਂ ਸੀਗਾ ਵੀ ਪਤਾ ਵੀ ਕਿੱਥੇ ਕੁ ਵਗ ਗਏ ਉਹ। ਸਾਨੂੰ ਤਾਂ ਜਦੋਂ ਫੋਨ ਆਇਆ ਘਰੇ ਉਦੋਂ ਹੀ ਪਤਾ ਲੱਗਿਆ ਗਾ ਸਾਨੂੰ ਜਦੋਂ ਫੋਨ ਆਇਆ ਮੁੰਡਿਆਂ ਕੋਲੇ, ਉਹਦੇ ਤਾਏ ਦੇ ਮੁੰਡਿਆਂ ਕੋਲੇ ਫੋਨ ਆਇਆ, ਉਹ ਗਏ ਆ। ਸਾਨੂੰ ਉਹਨਾਂ ਨੇ ਹੀ ਦੱਸਿਆ ਬਾਅਦ ਚ ਵੀ ਐਂ ਕਰਕੇ ਵੀ ਐਂ ਹੋ ਗਿਆ, ਵੀ ਆਪਣੇ ਅਮਨਦੀਪ ਦਾ ਐਕਸੀਡੈਂਟ ਹੋ ਗਿਆ। ਤੇ ਸਾਨੂੰ ਕਹਿੰਦੇ ਵੀ ਰਗੜਾਂ ਵੱਜੀਆਂ। ਸਾਨੂੰ ਸੁਬਾਹ ਦੱਸਿਆ ਕਿ ਜਦੋਂ ਉਹ ਮੁੰਡਾ ਇੱਕ ਮੁੜਿਆ ਆ ਆਪਰੇਸ਼ਨ ਕਰਾ ਕੇ, ਸਾਨੂੰ ਆ ਕੇ ਉਹਨੇ ਦੱਸਿਆ ਵੀ ਸੀਰੀਅਸ ਵਾਲਾ ਹੈਗਾ। ਵੀ ਹੁਣ ਅਸੀਂ ਤਾਂ, ਸਾਨੂੰ ਕਹਿੰਦਾ ਵੀ ਅਸੀਂ ਬਥੇਰਾ ਭੱਜੀਆਂ ਸੀਗੀਆਂ ਵੀ ਸਾਨੂੰ ਵੀ ਲੈ ਚਲੋ ਦੋਨਾਂ ਨੂੰ ਮਾਵਾਂ ਧੀਆਂ ਨੂੰ। ਸਾਨੂੰ ਕੋਈ ਲੈ ਕੇ ਨਹੀਂ ਗਿਆ।
ਅੱਛਾ, ਕਿੱਥੇ ਹੋਇਆ ਸੀ ਐਕਸੀਡੈਂਟ ਮਾਤਾ?
ਐਕਸੀਡੈਂਟ ਤਾਂ ਇੱਧਰ ਵਗ ਗਿਆ ਸੀਗਾ, ਉਹ ਬਾਗੇ ਵਾਲੇ ਕੰਨੀ।
ਅੱਛਾ, ਕਾਹਦੇ ਨਾਲ ਐਕਸੀਡੈਂਟ ਹੋਇਆ?
ਉਹਦੇ ਨਾਲ ਹੋਇਆ ਗਾ, ਛੋਟੇ ਹਾਥੀ ਨਾਲ, ਮੋਟਰਸਾਈਕਲ। ਹਾਂ, ਮੋਟਰਸਾਈਕਲ ਤੇ ਸੀਗਾ।
ਅੱਛਾ, ਇਹ ਉਹਦੇ ਤੇ ਸੀ ਮੋਟਰਸਾਈਕਲ ਤੇ, ਤੇ ਛੋਟੇ ਹਾਥੀ ਦੇ ਨਾਲ ਐਕਸੀਡੈਂਟ ਹੋਇਆ?
ਹਾਂ, ਉਹਦੇ ਨਾਲ ਹੋਇਆ ਗਾ।
ਤੇ ਕਿੰਨੀਆਂ ਕੁ ਸੱਟਾਂ ਵੱਜੀਆਂ ਸੀ, ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸੱਟਾਂ ਜੀ ਉਹਦੇ ਆਹ ਸਿਰ ਦੀ ਖਲੋਪੜੀ ਚੱਕੀ ਗਈ ਸੀ।
ਅੱਛਾ।
ਹਾਂਜੀ।
ਤੇ ਫਿਰ ਕਿੱਥੇ ਦਾਖਲ ਰਿਹਾ ਫਿਰ, ਕਿਵੇਂ ਇਲਾਜ ਹੋਇਆ?
ਉਹਦਾ ਇਲਾਜ ਲੁਧਿਆਣੇ DMC ਚ ਲੈ ਗਏ ਸੀਗੇ ਫਿਰ।
ਅੱਛਾ।
ਫਿਰ ਜਦੋਂ ਉਹਨੂੰ ਕਿਸੇ ਨੇ ਹੱਥ ਨਹੀਂ ਪਾਇਆ ਵੀ ਉੱਥੇ DMC ਚ ਲੈ ਗਏ। ਫਿਰ ਉੱਥੇ ਉਹਨਾਂ ਨੇ ਹੱਥ ਪਾਇਆ ਸੀਗਾ। ਉੱਥੇ 2 ਮਹੀਨੇ ਦਾਖਲ ਰਿਹਾ।
ਅੱਛਾ।
ਹਾਂਜੀ। ਫਿਰ ਬਾਅਦ ਚ ਉਹਨਾਂ ਨੇ ਸੈੱਟ ਕਰਕੇ ਵੀ ਜਦੋਂ ਐਨ ਸੈੱਟ ਹੋ ਗਿਆ, ਰੋਟੀ ਪਾਣੀ ਖਾਣ ਲੱਗ ਗਿਆ, ਉਹਨਾਂ ਨੇ ਛੁੱਟੀ ਦੇ ਦਿੱਤੀ ਸਾਨੂੰ 2 ਮਹੀਨਿਆਂ ਤੋਂ।
ਅੱਛਾ।
ਛੁੱਟੀ ਦੇ ਤੀ, ਵਧੀਆ ਘਰੇ ਰਿਹਾ ਆਪਦੇ। ਤੁਰਨ ਫਿਰਨ ਜਦੋਂ ਲੱਗ ਗਿਆ, ਉਹਨਾਂ ਨੇ ਦੁਬਾਰਾ ਆਪਰੇਸ਼ਨ ਕੀਤਾ ਉਹਦਾ, ਜਿਹੜੀ ਹੱਡੀ ਕੱਢੀ ਹੋਈ ਸੀਗੀ। ਉਹਦੇ ਉਹ 2 ਮਹੀਨੇ ਹੋ ਗਏ ਸੀਗੇ ਹੁਣ।
ਅੱਛਾ।
ਹੱਡੀ ਪਾਈ ਨੂੰ। ਵਧੀਆ ਤੁਰਿਆ ਫਿਰਦਾ ਸੀਗਾ, ਕੋਈ ਐ ਨਹੀਂ ਸੀਗਾ ਵੀ ਆਹ ਚਾਂਸ ਸਾਡੇ ਨਾਲ ਹੋ ਜਾਊਗਾ। ਦਵਾਈ ਲੈ ਕੇ ਆਇਆ ਸੀਗਾ, 2-3 ਦਿਨ ਹੋ ਗਏ ਸੀ, ਵਧੀਆ ਸੀਗਾ, ਹੱਸਦੇ ਖੇਡਦੇ।
ਹਾਂ।
ਤੇ ਅਸੀਂ ਆਖਿਆ ਵੀ ਚੱਲ ਕੋਈ ਨਹੀਂ, ਬੁਖਾਰ ਤਾਂ ਮਾੜਾ ਮੋਟਾ ਹੋ ਜਾਂਦਾ ਦਿਨੇ ਜੇ। ਗੋਲੀ ਦੇਤੀ ਡਾਕਟਰ ਨੂੰ ਪੁੱਛ ਕੇ, ਉਹ ਕਹਿੰਦਾ ਬੁਖਾਰ ਲਹਿ ਗਿਆ। ਮੁੜ ਕੇ ਆਥਣੇ ਫਿਰ ਜ਼ਿਆਦਾ ਹੋ ਗਿਆ, ਫਿਰ 100 ਹੋ ਗਿਆ।
ਹੂੰ।
ਫਿਰ ਅਸੀਂ ਡਾਕਟਰ ਨੂੰ ਕਿਹਾ ਵੀ ਐਂ ਕਰਕੇ ਵੀ ਇਹਨੂੰ ਬੁਖਾਰ ਫੇਰ ਹੋ ਗਿਆ।
ਹਾਂ।
ਉਹ ਕਹਿੰਦਾ ਤੁਸੀਂ ਦਵਾਈ ਜਿਹੜੀ ਤੁਹਾਨੂੰ ਦੱਸੀ ਉਹ ਦੇ ਦਿਓ, ਫਿਰ ਤੁਸੀਂ ਕਹਿੰਦਾ ਮੈਨੂੰ ਅੱਧੇ ਘੰਟੇ ਨੂੰ ਦੱਸਿਓ। ਫਿਰ ਅਸੀਂ ਉਹਨੂੰ ਫੇਰ ਕਿਹਾ ਸੀ, ਆਖਿਆ ਘਟਿਆ ਨੀ ਗਾ। ਉਹ ਕਹਿੰਦਾ ਵੀ ਚੱਲ ਲੈ ਆਓ। ਫਿਰ ਅਸੀਂ ਮੁੰਡਿਆਂ ਨੂੰ, ਉਹਦੇ ਯਾਰ ਦੋਸਤਾਂ ਨੂੰ ਫੋਨ ਲਾਇਆ ਵੀ ਅਸੀਂ ਆਖਿਆ ਵੀ ਐਂ ਕਰਕੇ ਵੀ ਐਂ ਹੋ ਗਿਆ, ਇਹਨੂੰ ਬੁਖਾਰ ਨਹੀਂ ਲਹਿੰਦਾ। ਉਹ ਆਏ, ਆ ਗਏ ਵਿਚਾਰੇ, ਲੈ ਗਏ ਰਾਤ ਨੂੰ ਉਹ।
ਹਾਂ।
ਉਹ 12 ਵਜੇ ਕਿਤੇ, 12, 12:30 ਵਜੇ ਕਿਤੇ ਪਹੁੰਚੇ ਉਹ ਜਾ ਕੇ ਲੁਧਿਆਣੇ 'ਚ। ਦੂਜੇ ਦਿਨ ਸੁਬਾਹ ਫਿਰ ਅਸੀਂ ਆਪ ਗਏ।
ਅੱਛਾ।
ਵੀ ਅਸੀਂ ਆਖਿਆ ਵੀ ਜਾ ਕੇ ਤਾਂ ਦੇਖ ਗਏ, ਜਦੋਂ ਉਹਨਾਂ ਨੇ ਰਾਤ ਰੱਖਿਆ ਵੀ ਕਾਹਤੋਂ ਰੱਖਿਆ ਗਾ।
ਹਾਂ।
ਫਿਰ ਉਹ ਡਾਕਟਰ ਕਹਿੰਦਾ ਵੀ ਕੋਈ ਨਾ, ਠੀਕ ਆਗਾ, ਕਹਿੰਦਾ ਵੀ ਤੁਹਾਨੂੰ ਲੈ ਜਾਓ ਤੁਸੀਂ। ਫਿਰ ਅਸੀਂ ਦੂਜੇ ਦਿਨ ਅਸੀਂ ਮੋੜ ਲਏ। ਫਿਰ ਇੱਕ ਦਿਨ ਘਰੇ ਰਿਹਾ, ਫਿਰ ਬੁਖਾਰ ਚੜ੍ਹ ਗਿਆ ਨਾ, ਇਹ ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ।
ਹਾਂ।
ਅਸੀਂ ਆਖਿਆ ਵੀ ਚੱਲ ਕੋਈ ਨਾ, ਡਾਕਟਰ ਨੂੰ ਪੁੱਛ ਕੇ, ਉਹ ਕਹਿੰਦਾ ਉਰੇ ਲੈ ਆਓ।
ਹਾਂ।
ਉਹਨੇ ਉੱਥੇ ਦਾਖਲ ਕਰ ਲਿਆ।
ਅੱਛਾ।
ਬਸ ਦਾਖਲ ਉਹਨੇ 5-6 ਦਿਨ ਰੱਖਿਆ, ਉਹਨੇ ਦੇਖਿਆ 4 ਦਿਨ ਰੱਖ ਕੇ ਵੀ ਕਾਹਤੋਂ ਨਹੀਂ ਇਹ ਲੱਤ ਲਾਉਂਦਾ।
ਹਾਂ।
ਫਿਰ ਉਹਨੇ ਲੱਤ ਜਦੋਂ ਲਾਈ ਨਾ, ਉਹਨੇ ਕਹਿੰਦੇ ਕਿ ਵੀ ਐਕਸਰੇ ਕਰਕੇ ਦੇਖਾਂਗੇ ਅਸੀਂ।
ਹਾਂ।
ਜਦੋਂ ਉਹਨੇ ਐਕਸਰਾ ਕਰਿਆ, ਉਹ ਕਹਿੰਦੇ ਚੂਲਾ ਕਰੈਕ ਆ।
ਅੱਛਾ।
ਉਹ ਕਹਿੰਦੇ ਜੇ ਤੁਸੀਂ ਨਹੀਂ ਪਵਾਉਂਦੇ ਫੇਰ ਵੀ ਔਖਾ ਗਾ। ਜੇ ਤੁਸੀਂ ਪਵਾ ਲਓਗੇ, ਚੰਗੇ ਰਹੋਗੇ। ਵੀ ਉਹ ਕਹਿੰਦੇ ਵੀ ਤੁਹਾਡਾ ਇੰਨਾ ਪੈਸਾ ਲੱਗੂਗਾ।
ਅੱਛਾ।
ਹੁਣ ਦੁਬਾਰਾ ਸਾਡਾ 6-7 ਲੱਖ ਰੁਪਈਆ ਲੱਗ ਗਿਆ।
ਅੱਛਾ।
ਹੁਣ ਅਸੀਂ ਰਿਸ਼ਤੇਦਾਰ ਵੀ ਮੰਗ ਲਏ, ਭੈਣ ਭਾਈ ਵੀ ਮੰਗ ਲਏ, ਹੁਣ ਸਭ ਹੱਥ ਖੜ੍ਹੇ ਕਰ ਗਏ। ਹੁਣ ਆਪਦੇ ਕੋਲੇ ਵੀ ਕੁਛ ਹੈ ਨਹੀਂ ਪੱਲੇ। ਹੁਣ ਸਾਨੂੰ ਐਂ ਆ ਵੀ ਕੋਈ ਸਾਨੂੰ ਸਹਾਰਾ ਦੇਵੇ ਤਾਂ ਮੇਰੇ ਬੱਚੇ ਨੂੰ ਛੁੱਟੀ ਮਿਲੇ।
ਅੱਛਾ।
ਹਾਂਜੀ।
ਨਹੀਂ, ਜਿਵੇਂ ਹੁਣ ਤੁਸੀਂ ਦੱਸਿਆ ਵੀ ਜਿਹੜਾ ਐਕਸੀਡੈਂਟ ਹੁੰਦਾ ਉਹ ਪਿਛਲੇ ਸਾਲ ਹੁੰਦਾ, ਉਸ ਤੋਂ ਬਾਅਦ 2 ਮਹੀਨੇ DMC ਦਾਖਲ ਰਿਹਾ। ਦਾਖਲ ਰਹਿਣ ਤੋਂ ਬਾਅਦ ਫਿਰ ਦਵਾਈ ਵਗੈਰਾ ਚੱਲਦੀ ਸੀ, ਵਧੀਆ ਤੁਰਨ ਫਿਰਨ ਲੱਗ ਗਿਆ ਸੀ।
ਵਧੀਆ ਦਵਾਈ ਬੂਟੀ ਅਸੀਂ ਕੰਮ ਕਰਦੀ ਸੀ ਮੈਂ ਆਪਦਾ, ਵੀ ਕੋਈ ਰਿਸ਼ਤੇਦਾਰ ਤੋਂ ਫੜ ਲੈਂਦੇ ਸੀ, ਕੋਈ ਕਿਵੇਂ ਫੜਦੇ ਸੀਗੇ ਪੈਸੇ, ਅਸੀਂ ਉਹਨੂੰ ਦਵਾਈ ਦਵਾ ਲਿਆਉਂਦੇ ਸੀਗੇ। ਮਹੀਨੇ ਦੀ ਦਵਾਈ ਦੇ ਦਿੰਦੇ ਸੀਗੇ।
ਕੰਮ ਕਾਰ ਤੇ ਜਾਣ ਲੱਗ ਗਿਆ ਸੀ ਮਾਤਾ ਕਿ ਨਹੀਂ ਹਜੇ ਕੰਮ ਕਾਰ?
ਨਹੀਂ, ਨਹੀਂ, ਹਜੇ ਨਹੀਂ ਜਾਣ ਲੱਗਿਆ ਸੀਗਾ।
ਅੱਛਾ।
ਜਾਣ ਨਹੀਂ ਸੀ ਲੱਗਿਆ ਹਜੇ।
ਅੱਛਾ, ਹਜੇ ਕੰਮ ਤੇ ਨਹੀਂ ਜਾਣ ਲੱਗਿਆ।
ਹਜੇ ਤਾਂ ਕਾਹਨੂੰ ਲੱਗਦਾ ਸੀਗਾ, ਕਿਉਂ ਹਜੇ ਓਨੀ ਸਰੀਰ 'ਚ ਜਾਨ ਹੈ ਨਹੀਂ ਸੀਗੀ।
ਅੱਛਾ।
ਵੀ ਸਾਰਾ ਵੀ ਐਂ ਹੌਲੀ ਹੌਲੀ ਤੁਰਿਆ ਫਿਰਦਾ ਸੀ।
ਤੇ ਆਹ ਜਿਹੜੀ ਹੁਣ ਤੁਸੀਂ ਬੁਖਾਰ ਵਾਲੀ ਦੱਸੀ ਗੱਲ, ਇਹ ਕਦੋਂ ਤਕਲੀਫ ਆਉਂਦੀ ਹੈ ਇਹਨੂੰ ਬੁਖਾਰ ਵਾਲੀ? ਕਿਹੜੇ ਕਿਹੜੇ ਮਹੀਨੇ ਤਕਲੀਫ ਆਈ ਇਹਨੂੰ?
ਇਸੇ ਮਹੀਨੇ ਆਈ ਹੈ।
ਆ ਮਤਲਬ ਆ ਦਸੰਬਰ 'ਚ?
ਹਾਂ।
ਠੀਕ ਹੈ।
ਉਦੋਂ ਪਹਿਲਾਂ ਤਾਂ ਕਦੇ ਉਹਦਾ ਸਿਰ ਵੀ ਨਹੀਂ ਸੀ ਦੁਖਿਆ। ਕਹਿੰਦੇ ਜੇ ਅਸੀਂ ਪੁੱਛਦੇ ਸੀ, ਕਹਿੰਦੇ ਕੁਛ ਦੁਖਦਾ? ਕਹਿੰਦਾ ਨਾ।
ਹਾਂ।
ਵਧੀਆ ਤੁਰਿਆ ਫਿਰਦਾ ਸੀਗਾ। ਆਹ ਬੁਖਾਰ ਦਾ ਨਹੀਂ ਸਾਨੂੰ ਪਤਾ ਲੱਗਿਆ ਵੀ ਕਾਹਤੋਂ ਹੋਣ ਲੱਗ ਗਿਆ ਇਹਨੂੰ।
ਹੁੰਦਾ ਬੁਖਾਰ ਸੀਗਾ, ਬਾਅਦ 'ਚ ਪਤਾ ਲੱਗਿਆ ਵੀ ਉਹ ਚੂਲਾ ਕ੍ਰਿਕ ਨਿਕਲਿਆ ਹੈ।
ਉੱਥੇ ਜਾ ਕੇ ਪਤਾ ਲੱਗਿਆ ਸਾਨੂੰ ਵੀ ਚੂਲਾ ਕ੍ਰਿਕ ਆ।
ਅੱਛਾ।
ਹੁਣ ਜਦੋਂ ਕੋਈ ਲੱਤ ਨਹੀਂ ਸੀ ਲਾਉਂਦਾ ਸੀ ਤਾਂ ਬੁਖਾਰ ਨਾਲ ਲੱਤਾਂ ਦੁਖਦੀਆਂ।
ਹਾਂ।
ਵੀ ਫਿਰ ਜਦੋਂ ਸੋਜ ਆ ਗਈ ਚੂਲੇ ਨੂੰ, ਫਿਰ ਉਹ ਡਾਕਟਰ ਕਹਿੰਦੇ ਵੀ ਐਕਸਰਾ ਕਰਕੇ ਦੇਖਦੇ ਆ।
ਹਾਂ।
ਫਿਰ ਉਹਨਾਂ ਨੇ ਐਕਸਰਾ ਕਰਿਆ।
ਹੁਣ ਹਸਪਤਾਲ ਦੇ ਬਿੱਲ ਕਿੰਨੇ ਕੁ ਰਹਿੰਦੇ ਆ ਮਾਤਾ ਦੇਣ ਵਾਲੇ?
ਬਿੱਲ ਤਾਂ ਸਾਨੂੰ ਹੁਣ ਐਨ ਮੈਨੂੰ ਨਹੀਂ ਨਾ ਪਤਾ ਹੈਗਾ, ਉਹਨਾਂ ਨੂੰ ਪਤਾ ਹੈਗਾ ਜਿਹੜੇ ਉੱਥੇ ਹੈਗੇ। ਹੁਣ ਮੈਨੂੰ ਤਾਂ ਰੋਜ਼ ਕਹਿੰਦੇ ਵੀ ਇੰਨੇ ਪੈਸੇ ਆ ਗਏ ਬਿੱਲ ਦੇ।
ਹਾਂ।
ਹੁਣ ਬਿੱਲ ਦੇ ਪੈਸੇ ਹੁਣ ਅੱਜ ਵੀ ਸੁਬਾਹ ਦੱਸ ਕੇ ਹਟੇ ਸੀ ਮੈਨੂੰ, ਕਹਿੰਦੇ ਇੰਨੇ ਬਿੱਲ ਆ ਗਏ ਤੇ ਵੀ ਇੰਨੇ ਪੈਸੇ ਕਹਿੰਦੇ ਆ ਉਹ।
ਕਿੰਨੇ ਪੈਸੇ ਕਹਿੰਦੇ ਹੈਗੇ?
ਉਹ ਉਹਨਾਂ ਨੂੰ ਪੁੱਛ ਕੇ ਕਹਾਂਗੇ, 2 ਲੱਖ ਰੁਪਈਆ ਕਹਿੰਦੀ ਸੀ ਕੁੜੀ ਮੈਨੂੰ।
ਅੱਛਾ, ਉੱਥੇ ਹੁਣ ਹੈਗੇ ਆ ਕੋਲੇ? ਉੱਥੇ ਕੌਣ ਹੈਗੀ? ਤੁਹਾਡੀ ਬੇਟੀ ਹੈਗੀ ਉੱਥੇ?
ਬੇਟੀ ਆ ਤੇ ਇੱਕ ਉਹਦੀ ਭੂਆ ਆ ਗਈ, ਇੱਕ ਉਹਦੇ ਤਾਏ ਦਾ ਮੁੰਡਾ ਗਾ।
ਅੱਛਾ।
ਦੋ ਤਿੰਨ ਜਾਣੇ ਆ।
ਠੀਕ ਆ। ਤੇ ਵੈਸੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਮਾਤਾ ਤੁਹਾਡੇ?
ਵੈਸੇ ਪਰਿਵਾਰ ਦੇ ਵਿੱਚ ਵੀ ਅਸੀਂ ਤਿੰਨੇ ਹੀ ਆਗੇ ਵੈਸੇ ਤਾਂ, ਤੇ ਊਂ ਉਹਦੀ ਭੂਆ ਸਾਡੇ ਕੋਲੇ ਰਹਿੰਦੀ ਆ।
ਤਿੰਨੇ ਮਤਲਬ ਇੱਕ ਤੁਸੀਂ ਹੋ ਗਏ, ਇੱਕ ਤੁਹਾਡਾ ਬੇਟਾ ਤੇ ਇੱਕ ਤੁਹਾਡੀ ਬੇਟੀ।
ਹਾਂ।
ਤੇ ਤੁਹਾਡੇ ਹਸਬੈਂਡ?
ਉਹ ਸਾਡੇ ਹਸਬੈਂਡ ਤਾਂ ਹੈ ਨਹੀਂ ਗੇ, ਤਾਂ 20 ਸਾਲ ਹੋ ਗਏ ਪੂਰੇ ਹੋਏ।
ਅੱਛਾ। ਮਤਲਬ ਹੁਣ ਤੁਸੀਂ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਹੁਣ ਮੈਂ ਵੀ ਕਿਤੇ ਦਿਹਾੜੀ ਵਗ ਗਈ, ਕਿਤੇ ਘਰਾਂ 'ਚ ਕੰਮ ਕਰਿਆ ਈ, ਬਸ ਐਂ ਆਪਦਾ ਗੁਜ਼ਾਰਾ ਕਰੀ ਜਾਂਦੇ ਸੀ।
ਅੱਛਾ।
ਹਾਂਜੀ।
ਮਤਲਬ ਪੁੱਤ ਇਕਲੌਤਾ ਸਹਾਰਾ ਸੀ, ਉਹ ਹੁਣ ਬੈੱਡ ਤੇ ਆ, ਠੀਕ ਹੈ।
ਰਹਿ ਗਿਆ, ਹਾਂ। ਤੇ ਹੁਣ ਬਸ ਆਹੀ ਹੈਗਾ, ਕਿਤੇ ਉਹਨੇ ਦੇਤਾ ਕੁਛ, ਉਹਨੇ ਦੇਤਾ, ਬਸ ਐਂ ਟਾਈਮ ਪਾਸ ਕਰੀ ਜਾਂਦੇ ਆ।
ਤੇ ਹੁਣ ਸਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤੁਹਾਡੇ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੀ ਕੋਈ ਮਦਦ ਕਰੇ ਤਾਂ ਅਸੀਂ ਆਪਦੇ ਬੇਟਿਆਂ ਨੂੰ ਛੁੱਟੀ, ਪੈਸੇ ਭਰ ਗਏ ਤਾਂ ਛੁੱਟੀ ਦੇਣ ਉਹ, ਅਸੀਂ ਆਪਦੇ ਘਰੇ ਆ ਗਏ।
ਅੱਛਾ।
ਹਾਂਜੀ।
ਯਾਨੀ ਕਿ ਹੁਣ ਹਸਪਤਾਲ ਛੁੱਟੀ ਉਦੋਂ ਦੇਊਗਾ ਜਦੋਂ ਉਹਨਾਂ ਦੇ ਬਿੱਲ ਕਲੀਅਰ ਹੋ ਜਾਣਗੇ।
ਬਿੱਲ ਕਲੀਅਰ ਹੋ ਜਾਣਗੇ।
ਅੱਛਾ।
ਹੁਣ ਬਿੱਲ ਤੇ ਖੜੀ ਆ ਗੱਲ। ਕੱਲ੍ਹ ਤਾਂ ਸਾਡੀ ਦਵਾਈ ਵੀ ਰੋਕਤੀ ਸੀ, ਅੱਜ ਤਾਂ ਦਵਾਈ ਵੀ ਰੋਕਤੀ ਉਹਨਾਂ ਨੇ।
ਅੱਛਾ।
ਕਹਿੰਦੇ ਤੁਹਾਡੇ ਬਿੱਲ ਬਾਹਲੇ ਹੋਏ ਪਏ ਆ।
ਅੱਛਾ, ਵੀ ਪਹਿਲਾਂ ਪੈਸੇ ਜਮ੍ਹਾਂ ਕਰਾਓ ਫਿਰ ਉਹ ਕਰਨੀ ਹੈ।
ਹਾਂ, ਕਹਿੰਦੇ ਪੈਸੇ ਜਮ੍ਹਾਂ ਕਰਾਓ।
ਠੀਕ ਹੈ।
ਫੇਰ ਤੁਹਾਨੂੰ ਅਸੀਂ ਦਵਾਈ ਦੇਵਾਂਗੇ।
ਅੱਛਾ।
ਨਹੀਂ, ਆਪਣਾ ਵਾਰ-ਵਾਰ ਤਾਂ ਹੀ ਫੋਨ ਲਾਈ ਜਾਂਦੇ ਹੈਗੇ ਵੀ ਕੋਈ ਹੱਲ ਹੋਇਆ ਕਿ ਨਹੀਂ ਹੋਇਆ।
ਅੱਛਾ।
ਹਾਂਜੀ।
ਤੇ ਬੀਬੀ, ਹੁਣ ਜਿਵੇਂ ਮੰਨ ਲਓ ਵੀ ਵੀਡੀਓ ਹੁਣ ਆਹ ਜਿਹੜੀ ਪਊਗੀ, ਇੰਟਰਨੈਟ ਤੇ ਜਾਊਗੀ, ਹਨਾ, ਦੁਨੀਆ ਸਾਂਝੀ ਵੀ ਕਰੂਗੀ ਇਸ ਵੀਡੀਓ ਨੂੰ, ਤੇ ਤੁਹਾਡੇ ਰਿਸ਼ਤੇਦਾਰਾਂ 'ਚ ਵਗੈਰਾ 'ਚ ਜਾਊਗੀ, ਉਹਦਾ ਤਾਂ ਨਹੀਂ ਕੋਈ ਇਤਰਾਜ਼ ਹੋਊਗਾ
ਨਾ ਨਾ, ਕੋਈ ਇਤਰਾਜ਼ ਨਹੀਂ। ਉਹ ਤਾਂ ਆਪ ਕਹਿੰਦੇ ਆ, ਕਹਿੰਦੇ ਖਬਰ ਲਵਾ ਦਿਓ, ਕੋਈ ਗੱਲ ਨਹੀਂ, ਵੀ ਸਾਡੇ ਵੀ ਹੱਥ ਖੜੇ ਹੈਗੇ, ਹੁਣ ਸਾਡੇ ਕੋਲੇ ਵੀ ਕਿੰਨੇ ਕੁ ਆਗੇ ਸਾਲ ਹੋ ਗਿਆ ਵੀ ਅਸੀਂ ਵੀ ਦੇਈ ਜਾਂਦੇ ਆ।
ਹਾਂ।
ਵੀ ਹੁਣ ਤੁਹਾਨੂੰ ਵੀ ਪਤਾ ਹੀ ਆ ਵੀ ਰਿਸ਼ਤੇਦਾਰਾਂ ਨੇ ਦਿਹਾੜੀ ਦੱਪੇ ਵਾਲਿਆਂ ਕੋਲੇ ਕੀ ਹੈਗਾ।
ਹਾਂ।
ਪਹਿਲਾਂ ਖਲੋਪੜੀ ਚੱਕੀ ਗਈ, ਉਦੋਂ ਵੀ ਰਿਸ਼ਤੇਦਾਰਾਂ ਨੇ ਵਿਚਾਰਿਆਂ ਨੇ ਮਦਦ ਕਰੀ, ਹੋਰ ਭੈਣ ਭਾਈਆਂ ਨੇ ਮਦਦ ਕਰੀ। ਵੀ ਹੁਣ ਉਹ ਕਹਿੰਦੇ ਸਾਡੇ ਕੋਲੇ ਹੈ ਨਹੀਂ ਗੇ। ਉਹਨਾਂ ਨੇ ਜਿੰਨੀ ਕੁ ਹੋ ਸਕਿਆ, ਉਹਨਾਂ ਨੇ ਹੁਣ ਵੀ ਸਾਨੂੰ ਸਹਾਰਾ ਲਵਾਇਆ।
ਅੱਛਾ।
ਹਾਂਜੀ।
ਠੀਕ ਹੈ। ਤੇ ਸਾਥੀਓ, ਇਹ ਇੱਕ ਬੇਬਸ ਮਾਂ ਦੀ ਜਿਹੜੀ ਦਰਦ ਕਹਾਣੀ ਸੀ, ਜਿਹੜੀ ਤੁਹਾਡੇ ਤੱਕ ਲੈ ਕੇ ਆਂਦੀ ਹੈ। ਵੀ ਜਿਹੜੀ ਇਹਦੇ 'ਚ ਗੱਲ ਕੀ ਹੈ ਵੀ ਮੇਨ ਇਹਨਾਂ ਦਾ ਜਿਹੜਾ ਮਕਸਦ ਇਹ ਆ ਵੀ ਹਸਪਤਾਲ ਦੇ ਬਿੱਲ ਕਲੀਅਰ ਹੋ ਜਾਣ ਤੇ ਇਹਨਾਂ ਦਾ ਪੁੱਤ ਘਰੇ ਆ ਜੇ, ਹਨਾ, ਆਪਦੇ ਪਰਿਵਾਰ ਦੇ ਵਿੱਚ ਆਵੇ, ਠੀਕ ਹੋਵੇ ਤੇ ਇਸ ਪਰਿਵਾਰ ਦਾ ਦੁਬਾਰੇ ਆਸਰਾ ਬਣੇ। ਲੈ ਹੁਣ ਗੱਲ ਖੜੀ ਆ ਤੁਹਾਡੇ ਤੇ, ਜੇ ਤਾਂ ਤੁਸੀਂ ਮਦਦ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਆ ਵੀ ਤੁਸੀਂ ਆਪ, ਹਨਾ, ਮਦਦ ਆ ਜਿਹੜੀ ਉਹ, ਡਾਇਰੈਕਟਲੀ ਮੈਂ ਇਹਨਾਂ ਦਾ ਨੰਬਰ ਦੇ ਦੂੰਗਾ, ਤੁਸੀਂ ਉਹ ਨੰਬਰ ਤੇ ਇਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਦੀ ਜ਼ਰੂਰ ਜਿੰਨੀ ਕੁ ਮਦਦ ਕਰ ਸਕਦੇ ਹੋ ਜ਼ਰੂਰ ਕਰਿਓ, ਹਨਾ। ਤੇ ਜੇ ਮਦਦ ਆਪਾਂ ਨਹੀਂ ਕਰਨ ਯੋਗ ਹੈਗੇ ਤਾਂ ਇਸ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ ਤਾਂ ਕਿ ਉਹੋ ਜਿਹੇ ਲੋਕਾਂ ਤੱਕ ਪਹੁੰਚ ਜੇ ਜਿਹੜੇ ਮਦਦ ਕਰ ਸਕਦੇ ਹੋਣ। ਤੇ ਬਾਕੀ ਇਸ ਵੀਡੀਓ ਦੇ ਵਿੱਚ ਜੇ ਕੋਈ ਸਾਡੇ ਤੋਂ ਵੀ ਗਲਤੀਆਂ ਹੋਈਆਂ ਹੋਣ, ਕਿਉਂਕਿ ਹੋ ਜਾਂਦੀਆਂ ਗਲਤੀਆਂ, ਹਨਾ, ਜਦੋਂ ਬੰਦਾ ਕੰਮ ਕਰਦਾ, ਤੇ ਉਹਦੇ ਵੀ ਸੁਝਾਅ ਜਿਹੜੇ ਕਮੈਂਟਾਂ 'ਚ ਜ਼ਰੂਰ ਸਾਂਝੇ ਕਰ ਦਿਓ ਸਾਡੇ ਨਾਲ, ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਵੀ ਗਲਤੀਆਂ ਸੁਧਾਰ ਸਕੀਏ। ਧੰਨ।